ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇੱਕ ਪੁਲਿਸ ਵਾਲਾ ਜੋ ਡਰੱਗ ਰੈਕਟ ਦੇ ਮਾਮਲੇ ਦੇ ਵਿੱਚ ਫਿਰ ਤੋਂ ਗ੍ਰਿਫਤਾਰ ਕੀਤਾ ਗਿਆ। ਦੱਸਿਆ ਗਿਆ ਕਿ ਹੈੱਡ ਕਾਂਸਟੇਬਲ ਆ ਜੋ Punjab police ਵਾਲੀ, ਤਾਂ ਇਹਦੇ ਨਾਲ ਇਹਨਾਂ ਦਾ ਕੋਈ ਸੰਬੰਧ ਸੀ ਵੀ ਕਹਿਣ ਦਾ ਮਤਲਬ ਵੀ ਇਹਨਾਂ ਦੇ ਨਾਲ ਮਿਲਦੇ ਜੁਲਦੇ ਲਿੰਕ ਆ। ਤਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ, ਕਿਉਂਕਿ ਜਿਹੜਾ ਇਹ ਵਿਵਾਦ ਪੰਜਾਬ ਦੇ ਵਿੱਚ ਦਿਨ ਬ ਦਿਨ ਵਧਿਆ ਖੜਾ, ਕਦੇ ਕੋਈ ਅਫਸਰ ਫੜਿਆ ਜਾਂਦਾ। ਤਾਂ ਜੇ ਆਪਾਂ ਗੱਲ ਕਰੀਏ ਨਸ਼ੇ ਤਸਕਰਾਂ ਦੀ, ਬਹੁਤ ਲੰਬੇ ਸਮਿਆਂ ਤੋਂ ਜੋ ਚਿੱਟਾ ਵੇਚ ਰਹੇ ਆ, ਤਾਂ ਹੁਣ ਜੇ ਵੱਡੇ ਵੱਡੇ ਖੁਲਾਸੇ ਹੋ ਰਹੇ ਆ, ਸਾਹਮਣੇ ਆ ਰਹੇ ਆ ਜੋ, ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ।
ਡਰੱਗ ਰੈਕੇਟ ਮਾਮਲੇ ਦੇ ਵਿੱਚ ਇੱਕ ਕਾਂਸਟੇਬਲ ਸਣੇ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਬਕਾਇਦਾ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਔਰ ਇਹ ਵੀ ਦੱਸਿਆ ਗਿਆ ਹੈ ਕਿ ਲਗਭਗ 47 ਲੱਖ ਰੁਪਈਆ, ਯਾਨੀ ਕਿ 46.91 ਲੱਖ ਰੁਪਈਆ ਜਿਹੜਾ ਆ ਉਹ ਫੜਿਆ ਜਾਂਦਾ ਹੈ, ਬਰਾਮਦ ਹੁੰਦਾ ਹੈ, ਹਵਾਲੇ ਦੀ ਰਾਸ਼ੀ ਹੈ। ਇਸ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੰਦਿਆਂ ਹੋਇਆਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕੀ ਕੁਝ ਦੱਸਿਆ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪ੍ਰੈਸ ਕਾਨਫਰੰਸ ਦੇ ਵਿੱਚ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਡਰੱਗ ਰੈਕੇਟ ਦੇ ਵਿੱਚ ਇੱਕ ਕਾਂਸਟੇਬਲ ਸਣੇ ਉਸ ਦਾ ਸਾਥੀ ਗ੍ਰਿਫਤਾਰ ਹੋਇਆ। ਇਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਕਾਂਸਟੇਬਲ ਅਮਨਦੀਪ ਕੌਰ ਨੂੰ ਚਿੱਟੇ ਸਮੇਤ ਜਦੋਂ ਫੜਿਆ ਗਿਆ, ਜਦੋਂ ਉਸ ਦੀ ਥਾਰ ਤੋਂ ਉਸ ਨੂੰ ਕਾਬੂ ਕੀਤਾ ਜਾਂਦਾ ਹੈ, ਤਾਂ ਉਦੋਂ ਵੱਡੇ ਸਵਾਲ ਖੜੇ ਹੋਏ ਸੀ। ਤੇ ਹੁਣ ਖਾਕੀ ਨੂੰ ਦਾਗ ਲਾਉਣ ਵਾਲਾ ਇੱਕ ਹੋਰ ਕਾਂਸਟੇਬਲ, ਜਿਹੜਾ ਕਿ ਆਪਣੇ ਸਾਥੀ ਦੇ ਨਾਲ ਇਹ ਧੰਦੇ ਦੇ ਵਿੱਚ ਫਸਿਆ ਹੋਇਆ ਸੀ, ਜਾਂ ਕਹਿ ਲਓ ਕਿ ਧੰਦੇ ਦੇ ਵਿੱਚ ਕਾਲੀ ਕਮਾਈ ਕਰਦਾ ਸੀ, ਉਹ ਹੁਣ ਕਾਬੂ ਆਇਆ ਹੈ। ਪੰਜਾਬ ਦੇ ਵਿੱਚ ਨਸ਼ਾ ਤਸਕਰੀ ਦੇ ਖਿਲਾਫ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਪ੍ਰਾਪਤੀਆਂ ਹੋ ਰਹੀਆਂ ਨੇ। ਉਸੇ ਦੇ ਵਿੱਚੋਂ ਇੱਕ ਅੱਜ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਅੰਤਰਰਾਸ਼ਟਰੀ ਨਾਰਕੋ ਹਵਾਲਾ ਨੈਟਵਰਕ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਗਿਆ ਹੈ। ਲੁਧਿਆਣੇ ਦੇ ਵਿੱਚ ਤਾਇਨਾਤ ਪੁਲਿਸ ਕਾਂਸਟੇਬਲ ਨਵਜੋਤ ਸਿੰਘ ਤੇ ਉਸ ਦਾ ਸਾਥੀ, ਜਿਹੜਾ ਕਿ ਸਦਰ ਅੰਮ੍ਰਿਤਸਰ ਨਿਵਾਸੀ ਹਰਮੀਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋਨੋਂ ਮੁਲਜ਼ਮ ਨੇ ਜਿਹੜੇ ਹਵਾਲਾ ਦੇ ਜ਼ਰੀਏ ਵੱਡੀ ਮਾਤਰਾ ਦੇ ਵਿੱਚ ਪੈਸੇ ਜਿਹੜੇ ਨੇ ਉਹ ਭਾਰਤ ਦੇ ਵਿੱਚ ਲੈ ਕੇ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ। ਔਰ ਇਸ ਸਾਰੇ ਦੇ ਬਾਰੇ ਗੁਰਪ੍ਰੀਤ ਸਿੰਘ ਭੁੱਲਰ, ਸੀਪੀ ਅੰਮ੍ਰਿਤਸਰ ਨੇ ਦੱਸਿਆ ਕਿ ਛੇਹਰਟਾ ਥਾਣਾ ਪੁਲਿਸ ਨੇ ਹਰਿਆਣਾ ਦੇ ਭਿਵਾਨੀ ਨਿਵਾਸੀ ਅਨਿਲ ਸੈਣੀ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਹੈ, ਜੋ ਹਾਲ ਹੀ ਦੇ ਵਿੱਚ ਗੁੜਗਾਉਂ ਦੇ ਵਿੱਚ ਰਹਿ ਰਿਹਾ ਸੀ। ਇਸ ਮਾਮਲੇ ਦੇ ਵਿੱਚ ਅੱਗੇ ਕਈ ਕੜੀਆਂ ਦੀ ਜਾਂਚ ਜੁੜੀ ਹੋਈ ਸੀ, ਜਿਹੜੀ ਕਿ ਅਸੀਂ ਪੈੜ ਨੱਪਦੇ ਹੋਏ ਹਵਾਲਾ ਦਿੰਦਿਆਂ ਹੋਏ ਉਹਨਾਂ ਨੇ ਕਿਹਾ ਕਿ ਜੁੜੇ ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਸੀ ਕਿ ਨੈਟਵਰਕ ਵਿਦੇਸ਼ ਚੋਂ ਚਲਾਇਆ ਜਾ ਰਿਹਾ ਹੈ, ਵਿਦੇਸ਼ ਚੋਂ ਅਮਰੀਕਾ ਦੇਸ਼ ਦੇ ਨਾਲ ਤਾਰ ਜੁੜੀ ਦੱਸੀ ਜਾਂਦੀ ਹੈ ਇਸ ਮਾਮਲੇ ਦੀ। ਗ੍ਰਿਫਤਾਰ ਕਾਂਸਟੇਬਲ ਤੇ ਉਸ ਦਾ ਇੱਕ ਸਾਥੀ ਅਮਰੀਕਾ ਦੇ ਵਿੱਚ ਬੈਠੇ ਨਸ਼ਾ ਤਸਕਰ ਜੋਬਨ ਕਾਲਰ ਜਿਹੜਾ ਸੀ ਹੈ ਉਸ ਦੇ ਨਾਲ ਤੇ ਅੰਮ੍ਰਿਤਸਰ ਦਿਹਾਤੀ ਦੇ ਗੈਂਗਸਟਰ ਗੋਪੀ ਚੁਗਾਵਾਂ ਦੇ ਸੰਪਰਕ ਦੇ ਵਿੱਚ ਹੈ। ਇਹ ਦੋਨੋਂ ਵਿਦੇਸ਼ ਦੇ ਵਿੱਚ ਬਹਿ ਕੇ ਡਰੱਗਸ ਤੇ ਹਵਾਲੇ ਦੇ ਜ਼ਰੀਏ ਫੰਡਿੰਗ ਦਾ ਪੂਰਾ ਨੈਟਵਰਕ ਚਲਾ ਰਹੇ ਸੀ, ਜਿਸ ਦੇ ਵਿੱਚ
ਹਾਂਜੀ, ਹੁਣ ਜਿਵੇਂ ਕਿ ਹਰ ਰੋਜ਼ ਵੱਡੇ ਵੱਡੇ ਖੁਲਾਸੇ ਹੁੰਦੇ ਆ ਤੇ ਜੋ ਵਿਦੇਸ਼ਾਂ ਦੇ ਵਿੱਚੋਂ ਕੰਟੈਕਟ, ਜਿਵੇਂ ਇਹ ਪੰਜਾਬ ਪੁਲਿਸ ਵਾਲੇ ਤੇ ਵੇਚਦੇ ਛੱਡੋ, ਹੁਣ ਪੀਂਦੇ ਵੀ ਨਜ਼ਰ ਆਉਂਦੇ ਆ, ਕਿਉਂਕਿ ਜਿਹੜੇ ਹਿਸਾਬ ਨਾਲ ਹੁਣ ਗੱਲ ਕਰੀਏ ਆਪਾਂ ਜੋ ਪੰਜਾਬ ਪੁਲਿਸ ਵਾਲੀ ਹੈੱਡ ਕਾਂਸਟੇਬਲ ਸੀ, ਜੋ Punjab police ਦੀ ਅਮਨਦੀਪ ਕੌਰ, ਜੋ ਇੱਕ ਬਠਿੰਡੇ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਸੀ। ਤਾਂ ਹੁਣ ਦੇਖਣਾ ਇਹ ਬਣਦਾ ਵੀ ਨਸ਼ਾ ਤਸਕਰਾਂ ਤੇ ਇੱਕ ਜੋ ਪੰਜਾਬ ਸਰਕਾਰ ਨੇ ਇੱਕ ਸ਼ਿਕੰਜਾ ਕੱਸਿਆ ਵੀ ਦਿਨ ਬ ਦਿਨ ਜਿਹੜੇ ਵੱਡੇ ਅਫਸਰ ਆ, ਪਹਿਲਾਂ ਤਾਂ ਛੋਟੇ-ਮੋਟੇ ਕੋਈ ਮੱਛੀਆਂ ਫੜੀਆਂ ਜਾਂਦੀਆਂ ਸੀ, ਹੁਣ ਵੱਡੇ ਵੱਡੇ ਮਗਰਮੱਛ, ਜਿਵੇਂ ਇਹ 46 ਲੱਖ ਰੁਪਈਆ ਤੇ ਇੱਕ ਜੋ ਇਹ ਡਰੱਗਸ ਗ੍ਰਿਫਤਾਰ ਮਿਲਿਆ ਹੈਗਾ ਉਹਨਾਂ ਨੂੰ, ਤਾਂ ਜਿਹਦੇ ਵਿੱਚ ਕਿ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਗਾ। ਤੇ ਪਰ ਹੁਣ ਦੇਖਣਾ ਇਹ ਬਣਦਾ ਵੀ ਇਹ ਜਿਹੜੇ ਦਿਨ ਬ ਦਿਨ ਪੰਜਾਬ ਪੁਲਿਸ ਵਾਲੇ ਗ੍ਰਿਫਤਾਰ ਹੁੰਦੇ ਆ ਤੇ ਵੱਡੇ ਵੱਡੇ ਖੁਲਾਸੇ ਆਉਂਦੇ ਆ ਸਾਹਮਣੇ। ਪਰ ਜਿਹੜਾ ਜਿਵੇਂ ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ 407 ਮਹਿਲਾਵਾਂ ਗ੍ਰਿਫਤਾਰ ਹੁੰਦੀਆਂ, ਪਰ ਲੇਕਿਨ ਦਿਨ ਬ ਦਿਨ ਸਾਡੇ ਪੰਜਾਬ ਨੂੰ ਮਾਰਨ ਵਾਸਤੇ, ਸਾਡੇ ਪੰਜਾਬ ਦੇ ਨੌਜਵਾਨ ਖਤਮ ਕਰਨ ਵਾਸਤੇ ਇਹ ਨਸ਼ਾ, ਕਿਉਂਕਿ ਘੱਟੋ ਘੱਟ ਮੈਂ ਕਹਿੰਦਾ ਉਸ ਨੂੰ 10-15 ਸਾਲ ਤੋਂ ਚੱਲਦਾ ਆਉਂਦਾ। ਤੇ ਜੇ ਗੱਲ ਕਰੀਏ ਆਪਾਂ ਪੰਜਾਬ ਸਰਕਾਰ ਦੀ, ਚਿੱਟੇ ਦਾ ਮੁੱਦਾ ਰੱਖ ਕੇ ਇਹਨੇ ਸਰਕਾਰ ਬਣਾਈ ਸੀ ਸੀਐਮ ਭਗਵੰਤ ਮਾਨ ਨੇ ਵੀ ਚਿੱਟੇ ਦਾ ਮੈਂ ਸਫਾਇਆ ਕਰ ਦੂੰ, ਪਰ ਲੇਕਿਨ ਉਦੋਂ ਤਾਂ ਨਹੀਂ ਹੋਇਆ। ਪਰ ਜਿਹੜੀ ਹੁਣ ਇੱਕ ਸਕੰਜਾ ਕੱਸਿਆ ਗਿਆ, ਕੋਈ ਨਾ ਕੋਈ ਅਫਸਰ ਦੂਜੇ ਤੀਜੇ ਦਿਨ ਗ੍ਰਿਫਤਾਰ ਹੁੰਦਾ, ਵੱਡੇ ਵੱਡੇ ਖੁਲਾਸੇ ਹੁੰਦੇ ਆ। ਜੇ ਇੱਕ ਅਫਸਰ ਗ੍ਰਿਫਤਾਰ ਹੁੰਦਾ ਤਾਂ ਨਾਲ ਚਾਰ ਹੋਰ ਫਸ ਜਾਂਦੇ ਆ, ਜਿਹਦੇ ਵਿੱਚ ਹੁਣ ਇਹ ਦੱਸਿਆ ਗਿਆ ਜੋ ਇਹ ਪੁਲਿਸ ਅਫਸਰ ਤੋਂ ਇਹ ਚਿੱਟਾ ਬਰਾਮਦ ਹੋਇਆ, ਜੋ ਡਰੱਗਸ ਬਰਾਮਦ ਹੋਇਆ, ਤੇ ਇਹਦੇ ਵਿੱਚ ਦੱਸਿਆ ਗਿਆ ਗਾ ਵੀ ਦੇਸ਼ਾਂ ਵਿਦੇਸ਼ਾਂ 'ਚੋਂ ਇਹਦੇ ਕੰਟੈਕਟ ਆ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪੰਜਾਬ ਦੇ ਵਿੱਚ ਐਂਟਰ ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚੋਂ ਹੁੰਦਾ ਚਿੱਟਾ, ਫਿਰ ਸਾਡਾ ਬਾਰਡਰ ਟੱਪ ਕੇ ਆਉਂਦਾ, ਤਾਂ ਫਿਰ ਕਿਤੇ ਜਾ ਕੇ ਸਾਡੇ ਪੰਜਾਬ 'ਚ ਪਹੁੰਚਦਾ। ਫਿਰ ਸਾਡੇ ਨੌਜਵਾਨ ਪੀ ਕੇ ਇਹਨੂੰ ਆਪਣੀ ਜਾਨਾਂ ਗਵਾ ਲੈਂਦੇ ਆ। ਕਈ ਮਾਵਾਂ ਦੇ ਪੁੱਤ ਉੱਜੜ ਗਏ, ਕਿੰਨੇ ਘਰ ਉੱਜੜ ਗਏ। ਤਾਂ ਦੇਖਣਾ ਹੁਣ ਇਹ ਬਣਦਾ ਬਈ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਤਾਂ ਜੋ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ। ਤਾਂ ਹੁਣ ਜੋ ਇਹ ਪੁਲਿਸ ਵਾਲਾ ਇੱਕ ਜੋ ਕੱਲ੍ਹ ਦੀ ਵੀਡੀਓ ਆ ਤੇ ਜਿਹਦੇ ਵਿੱਚ ਕੀ ਆਪਾਂ ਤੁਹਾਨੂੰ ਹੁਣ ਇਹ ਦੱਸਣ ਜਾ ਰਹੇ ਆ, ਤੇ ਜਦੋਂ ਵੀ ਸਮਾਂ ਮਿਲਦਾ ਤੇ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦੇ ਆਪਣੀ ਜੋ ਇੱਕ ਕੰਮ ਦੇ ਚੱਕਰ ਦੇ ਵਿੱਚ ਥੋੜ੍ਹਾ ਜਿਹਾ ਕੰਮ ਕਾਰ ਆ ਬਿਜੀ ਹੈਗੇ, ਤਾਂ ਇਸ ਕਰਕੇ ਆਪਾਂ ਤੁਹਾਡੇ ਤੱਕ ਵੀਡੀਓ ਪਹੁੰਚਾਉਣੀ ਜ਼ਰੂਰ ਸੀ। ਤਾਂ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ।